ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Sunny Kakkar, ਮੇਰੇ ਨਾਲ Gurusar.
ਬਲਕਾਰ ਸਿੰਘ Gurusar.
ਅੱਜ ਤੁਹਾਡੇ ਇੱਕ ਵਿਸ਼ੇ ਤੇ ਗੱਲ ਕਰਾਂਗੇ, ਕਾਰੋਬਾਰ ਦਾ ਵਿਸ਼ਾ ਜੀ। ਇਹ ਕਾਰੋਬਾਰ ਦੇ ਵਿਸ਼ੇ ਤੇ ਗੱਲ ਹੋਊਗੀ, ਹੋਰ ਕੋਈ ਵੀ ਗੱਲ ਨਹੀਂ ਹੋਊਗੀ। ਤਾਂ ਜੀ ਅੱਜ ਕੱਲ੍ਹ ਦੇ ਮੁੰਡੇ ਪੜ੍ਹੇ ਲਿਖੇ ਨੌਜਵਾਨ, ਮੈਂ ਐ ਦੇਖਦੇ ਜ਼ਿਆਦਾ ਤਾਂ ਮੈਂ ਟੈਨਸ਼ਨ 'ਚ ਹੀ ਦੇਖੇ ਆ ਵੀ ਬੈਠੇ ਕੀ ਕਰੀਏ, ਇੱਕ ਰੇਕ ਤੋਂ ਰਾਇ ਜੀ ਲੈਣ ਬਹਿ ਜਾਂਦੇ ਆ। ਤੂੰ ਖੁੱਲ੍ਹ ਕੇ ਦੱਸਤਾ ਹੈ ਜੀ ਵੀ ਰਾਇ ਤਾਂ ਚੱਲ ਠੀਕ ਆ, ਵੀ ਆਪ ਤੋਂ ਜਿਹਨੇ ਬੰਦਾ ਦੁਨੀਆਦਾਰੀ 'ਚ ਮਤਲਬ ਜਿਹੜਾ ਤੇਜ਼ ਆ, ਸਮਝਦਾਰ ਆ, ਉਹ ਤੋਂ ਤਾਂ ਠੀਕ ਆ ਤਾਇਆ ਰਾਇ ਲੈਣੀ। ਜੇ ਜਣੇ ਖਣੇ ਨੂੰ ਰੋਕ ਕੇ ਮੈਂ ਕੀ ਕਰਾਂ, ਉਹ ਤਾਇਆ ਫਿਰ ਦੱਸੋ ਇਹ ਮਾਨਸਿਕ ਰੋਗੀ ਦਾ ਕੰਮ ਆ ਕਿ ਕੀ ਦਿੱਕਤ ਹੈ ਇਹਨਾਂ ਨੂੰ?
ਗੱਲ ਸ਼ਨੀ ਕੀ ਹੈ, ਕਾਰੋਬਾਰ ਜਿਹਨੂੰ ਅਸੀਂ ਕੋਈ ਕਿੱਤਾ ਆਖ ਦਿੰਦੇ ਹਾਂ, ਹਾਂ ਵੀ ਕੋਈ ਨਾ ਕੋਈ ਸਾਨੂੰ ਕਿੱਤਾ ਕਰਨਾ ਚਾਹੀਦਾ ਹੈ।
ਕਿੱਤਾ ਆਖ ਦਿੰਦੇ। ਠੀਕ ਹੈ,
ਜਿਹੜੇ ਅਸੀਂ ਪੜ੍ਹ ਲਿਖ ਕੇ ਜਾਂ ਅਨਪੜ੍ਹ ਤਬਕਾ ਦਾ ਵਿਚਾਰਾ ਬਾਹਲਾ ਥੱਲੇ ਆ ਗਿਆ, ਜਿਹੜਾ ਪੜ੍ਹ ਲਿਖ ਕੇ ਵੀ ਅਸੀਂ ਆਪਦੇ ਦਿਮਾਗ ਨਹੀਂ ਖੋਲ੍ਹੇ ਹਜੇ ਤੱਕ।
ਠੀਕ ਆ, ਠੀਕ, ਨਹੀਂ ਖੁੱਲੇ ਹਜੇ ਤੱਕ।
ਹਾਂ, ਜੇ ਦਿਮਾਗ ਖੋਲ੍ਹੇ ਹੋਣ ਤਾਂ ਅਸੀਂ ਗਾਂਹ ਦੀ ਸੋਚੀਏ ਵੀ ਅਸੀਂ ਯਾਰ ਆਹ ਕੰਮ ਕਰ ਲਈਏ, ਉਹ ਕਰ ਲਈਏ, ਆਹ ਕਰ ਲਈਏ।
ਹੂੰ, ਠੀਕ ਹੈ ਜੀ।
ਪਰ ਅਸੀਂ ਕੀ ਹੈ, ਸੰਗ ਸ਼ਰਮ ਤੇ ਇਹਨਾਂ ਗੱਲਾਂ 'ਚ ਹੀ ਹਜੇ ਤੱਕ ਨਾ ਪਿੱਛੇ ਹੋਏ ਬੈਠੇ ਆ, ਕਾਰੋਬਾਰ ਨੂੰ ਤਰਜੀਹ ਨਹੀਂ ਦੇ ਰਹੇ।
ਪਿੱਛੇ ਤਾਂ ਜੀ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਲੁਧਿਆਣੇ ਵਿਆਹਿਆ ਤਾਂ ਵੱਡੇ ਸ਼ਹਿਰ 'ਚ ਵਿਆਹੁਣ ਦਾ ਬਹੁਤ ਫਾਇਦਾ ਹੁੰਦਾ।
ਹੂੰ, ਠੀਕ ਹੈ।
ਉੱਥੇ ਮੈਂ ਰੰਗ ਬਰੰਗੀ ਦੁਨੀਆ ਦੇਖੀ ਆ। ਉੱਥੇ ਤਾਈ ਇੱਕ ਮੁੰਡਾ ਮੈਨੂੰ ਸਰਦਾਰ ਮਿਲਿਆ, ਉਹ ਕਹਿੰਦਾ ਬਾਈ ਮੈਂ ਆ ਫਲਾਨਾ ਡਿਪਲੋਮਾ ਕੀਤਾ, ਕਿਉਂਕਿ ਤਾਇਆ ਜੀ ਮੈਂ ਝੂਠ ਨਹੀਂ ਮਾਰਦਾ, ਮੈਨੂੰ ਯਾਦ ਨਹੀਂ, ਪਰ ਉਹ ਕਹਿੰਦਾ ਮੈਂ ਆ ਰੇਹੜੀ ਲਾਈ ਬੈਠਾ। ਮੈਂ ਕਿਹਾ ਯਾਰ ਰੇਹੜੀ ਕਿਵੇਂ ਤੂੰ ਬਾਈ ਯਾਰ ਇੰਨਾ ਡਿਪਲੋਮਾ? ਕਹਿੰਦਾ ਬਾਈ ਮੇਰੇ ਹੱਥ ਨਹੀਂ ਕਿਤੇ ਅੜਿਆ, ਪਰ ਮੈਂ ਜ਼ਿੰਦਗੀ ਤੋਂ ਹਾਰਿਆ ਨਹੀਂ। ਮੈਂ ਅੱਜ ਰੇਹੜੀ ਲਾ ਕੇ ਇੱਥੇ ਮੈਂ ਨਿੱਤ ਦਾ ਦੋ ਹਜ਼ਾਰ ਰੁਪਇਆ ਛਾਪਦਾ, ਆਮਦਨ ਆ ਮੇਰੀ ਦੋ ਹਜ਼ਾਰ ਰੁਪਇਆ। ਤੇ ਮੈਂ ਕਹਿੰਦਾ ਮੈਂ ਸ਼ੁਕਰ ਆ ਮੈਨੂੰ ਨੌਕਰੀ ਨਹੀਂ ਮਿਲੀ, ਨੌਕਰੀ ਤਾਂ ਮਿਲਣੀ ਸੀ ਮੈਨੂੰ ਵੀਹ ਹਜ਼ਾਰ ਦੀ, ਤੇ ਅੱਜ ਮੈਂ ਕਮਾਉਣਾ ਮੈਨੂੰ ਲੱਗਦਾ ਦੋ ਹਜ਼ਾਰ ਨਾਲ ਸੱਠ ਹਜ਼ਾਰ ਰੁਪਇਆ ਮਹੀਨਾ। ਤੇ ਮੈਂ ਕਹਿਣਾ ਮਾਲਕ ਦਾ ਸ਼ੁਕਰ ਕਰਦਾ, ਕਹਿੰਦਾ ਮੈਂ ਇਹ ਜੇ ਲੋਕ ਵੀ ਤੈਅ ਪਏ ਆ ਆਪਣੇ।
ਠੀਕ ਹੈ। ਗੱਲ ਪਤਾ ਉਹਨੇ ਉਹਨੇ ਸੋਚ ਲਿਆ ਇਸ ਗੱਲ ਨੂੰ।
ਠੀਕ ਆ,
ਸਾਨੂੰ ਅੱਜ ਕੀ ਲੋੜ ਹੈ?
ਹਾਂ
ਰੋਟੀ, ਕੁੱਲੀ ਗੁੱਲੀ ਜੁੱਲੀ ਦੀ, ਠੀਕ ਹੈ ਨਾ?
ਹਾਂ, ਜੁੱਲੀ ਦੀ, ਹਾਂ
ਅੱਛਾ, ਜਦੋਂ ਇਹਨਾਂ ਗੱਲਾਂ ਦੀ ਲੋੜ ਹੈ ਨਾ, ਤੇ ਸਾਨੂੰ ਸੋਚਣਾ ਵੀ ਪਊ ਵੀ ਇਹ ਤੇ ਪ੍ਰਾਪਤ ਕਿਵੇਂ ਹੋਣਗੀਆਂ।
ਹਾਂ, ਸੋਚਣਾ ਵੀ।
ਹੁਣ ਉਸ ਬੰਦੇ ਨੇ ਤਾਂ ਸੋਚ ਲਿਆ ਰੇਹੜੀ ਲਾਉਣ ਦਾ, ਸਾਡੇ ਵਰਗੇ ਕੀ ਆ, ਉਹ ਸੋਚਦੇ ਹੀ ਨਹੀਂ।
ਠੀਕ ਆ,
ਉਹ ਆਖ ਦਿੰਦੇ ਜੇ ਤਾਸ਼ ਕੁੱਟੀ ਜਾਂਦੇ ਤੇ ਬੈਠੇ ਆ ਇੱਥੇ, ਜੇ ਘਰੇ ਆ ਤਾਂ ਘਰੇ ਬੈਠੇ ਆ।
ਠੀਕ
ਅਸੀਂ ਉਹ ਦਿਮਾਗ ਹੀ ਨਹੀਂ ਲਾਉਂਦੇ ਉਸ ਪਾਸੇ ਨੂੰ, ਠੀਕ ਹੈ ਨਾ?
ਠੀਕ ਆ, ਠੀਕ ਆ,
ਜਦੋਂ ਕਿਸੇ ਦੀ ਜ਼ਰੂਰਤ ਪੈਂਦੀ ਹੈ, ਕਿਸੇ ਦੇ ਆਖਦੇ ਹੁੰਦੇ ਆ ਵੀ ਆ ਕੇ ਥੋਬਾ ਵੱਜਦਾ ਹੈ, ਉਹਨੂੰ ਜ਼ਰੂਰਤ ਪੈਂਦੀ ਹੈ, ਪੈਸੇ ਦੀ ਪੈਂਦੀ ਹੈ ਜਾਂ ਹੋਰ ਕਾਸੇ ਦੀ ਪੈਂਦੀ ਹੈ, ਤਾਂ ਫਿਰ ਉਹਦਾ ਥੋੜ੍ਹਾ ਜਿਹਾ ਦਿਮਾਗ ਕਰਦਾ ਵੀ ਮੈਂ ਯਾਰ ਆਹ ਕੰਮ ਕਰ ਲਾਂ, ਮੇਰੇ ਕੋਲ ਪੈਸਾ ਆਜੂ, ਮੈਂ ਆਹ ਕਰ ਲਾਂ। ਫਿਰ ਉਹ ਉਹ ਕੁਛ ਨਾ ਕੁਛ ਕਰਨ ਲੱਗ ਪੈਂਦਾ। ਜਦੋਂ ਕਰਨ ਲੱਗਦਾ ਤਾਂ ਹੌਲੀ ਹੌਲੀ ਉਹ ਉਹ ਸਫ਼ਰ ਉਹਦਾ ਵੱਧ ਜਾਂਦਾ, ਉਹ ਉਦੋਂ ਵੀ ਵਧਾ ਲੈਂਦਾ, ਹੌਲੀ ਹੌਲੀ ਕੋਈ ਚਾਰ ਰੁਪਈਏ ਆਉਣ ਲੱਗ ਪੈਂਦੇ ਹੈ।
ਕਰਨ ਲੱਗ ਵੱਧ ਜਾਂਦਾ, ਆਉਣ ਲੱਗ ਗਿਆ, ਹੌਸਲਾ ਵੀ ਹੋ ਜਾਂਦਾ।
ਠੀਕ ਹੈ ਨਾ, ਹੌਸਲਾ ਹੋ ਜਾਂਦਾ।
ਹਾਂ
ਇਸ ਕਰਕੇ ਜਿਹੜਾ ਆਪਾਂ ਇਸ ਨੂੰ ਪਹਿਲ ਦਿੰਦੇ ਹਾਂ ਵੀ ਕਾਰੋਬਾਰ ਕਰੋ, ਭਾਵੇਂ ਛੋਟਾ ਕਰੋ ਤੇ ਭਾਵੇਂ ਦੀ ਵੱਡਾ ਕਰੋ।
ਬਈ ਤਾਇਆ ਜੀ, ਤੁਹਾਡਾ ਕਹਿਣ ਦਾ ਮਤਲਬ ਆ ਵੀ ਜਿਹੜਾ ਇਹ ਦਿਮਾਗ ਆ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ, ਇਹਨੂੰ ਕਿਤੇ ਨਾ ਕਿਤੇ ਕਿਰਤ 'ਚ ਲਿਆਓ।
ਹਾਂ ਹਾਂ, ਕੰਮ ਚਲਾਓ।
ਜਦੋਂ ਆਪਣਾ ਇਹ ਦਿਮਾਗ ਕਿਸੇ ਨਾ ਕਿਸੇ ਪਾਸੇ ਕਿਰਤ 'ਚ ਨਹੀਂ ਜਾਂਦਾ, ਇਹ ਐਟੋਮੈਟਿਕ ਜਦੋਂ ਆਪਾਂ ਵਿਹਲੇ ਹੋਈਏ, ਆਪਾਂ ਵਿਹਲੇ ਬੰਦਿਆਂ ਕੋਲੇ ਬਹਿੰਦੇ, ਉਹ ਜਿਹੀਆਂ ਗੱਲਾਂ ਬਾਤਾਂ ਕਰਦੇ।
ਹੂੰ ਹੂੰ ਹਾਂ ਹਾਂ ਹਾਂ,
ਵਿਹਲੇ ਬੰਦੇ ਦਾ ਕੀ ਹੁੰਦਾ ਯਾਰ, ਆ ਬੀੜੀ ਲਾ ਕੇ ਦੇਖ, ਆਹ ਤੂੰ ਸਿਗਰਟ ਜੀ ਪੀ ਕੇ ਵੇਖ, ਆਹ ਤੂੰ ਹੁੱਕਾ ਜਿਹਾ ਪੀਤਾ, ਆ ਫਲਾਨਾ ਤੂੰ ਜਰਦਾ ਲਾ ਕੇ ਦੇਖ।
ਠੀਕ। ਹਾਂ ਹਾਂ,
ਆਹੀ ਗੱਲਾਂ ਤਾਇਆ ਜੀ ਆਪਣੇ ਪੰਜਾਬ ਨੂੰ ਲੈ ਡਿੱਗੀਆਂ।
ਲੈ ਟਿਕਿਆ।
ਅੱਜ ਦਾ ਮਸਲਾ ਜੇ ਹੋਇਆ ਨਾ ਵੀ ਇਹ ਅੰਦਰੋਂ ਆਪਦੇ ਆਪ ਨੂੰ ਤਿਆਰ ਨਹੀਂ ਕਰ ਰਹੇ ਆਪਣੇ ਅੱਜ ਕੱਲ ਦੇ ਜਿਹੜੇ ਬੱਚੇ ਆ ਨਾ, ਇਹ ਜੇ ਪੜ੍ਹ ਜਾਣ ਇਹਨਾਂ ਨੂੰ ਛੋਟਾ ਕੰਮ ਕਰਨ ਦੇ ਸ਼ਰਮ ਆਉਂਦੀ ਹੈ।
ਠੀਕ ਹੈ, ਆਉਂਦੀ ਹੈ।
ਮੈਂ ਤਾਇਆ ਜੀ ਆਪ ਤੇ ਕੰਮ ਅੱਜ ਮੈਂ ਆਪ ਹੀ ਬੋਲ ਰਿਹਾ, ਤੁਸੀਂ ਪਤਾ ਨਹੀਂ ਮੈਨੂੰ ਕੀ ਕਹੋਗੇ। ਮੈਂ ਡਿਲੀਵਰੀ ਦਾ ਕੰਮ ਕੀਤਾ, ਮੈਨੂੰ ਕਹਿੰਦੇ ਹਾਂ ਤੂੰ ਐਡਾ ਸੇਠ, ਤੂੰ ਐਡੀ ਤੇਰੀ ਦੁਕਾਨ।
ਹੂੰ
ਮੈਂ ਕਿਹਾ ਭਰਾ ਦੁਕਾਨ ਮੇਰੀ ਕਿਤੇ ਚੱਕ, ਮੈਂ ਚੱਕ ਲਈ, ਦੁਕਾਨ ਮੇਰੇ ਨਾਲ ਹੀ ਹੈ।
ਹੂੰ
ਜਿੰਨਾ ਚਿਰ ਮੈਂ ਦੁਕਾਨ ਤੇ ਡਿਊਟੀ ਦੇਣੀ ਹੈ ਮੈਂ ਦਿੰਨਾ ਭਾਈ। ਜਦੋਂ ਭਾਈ ਮੇਰੇ ਕੋਲੇ ਦੁਕਾਨਦਾਰੀ ਮੇਰੀ ਮੰਗਲ ਹੋ ਜਾਂਦੀ ਆ, ਮੰਗਲ ਅੰਗਰੇਜ਼ੀ ਹਿੰਦੀ ਦਾ ਸ਼ਬਦ ਆ ਵੀ ਜਦੋਂ ਆਪਾਂ ਜਾ ਵੜਨੇ ਆ ਦੁਕਾਨਦਾਰੀ, ਉਦੋਂ ਭਾਈ ਮੈਂ ਦੋ ਘੰਟੇ ਆਪਦਾ ਅਲੱਗ ਬਿਜ਼ਨਸ ਮੜਾਇਆ, ਆਪਦੇ ਬੱਚਿਆਂ ਵਾਸਤੇ ਤਾਂ ਹੈ ਦਿਨ ਰਾਤ ਭੱਜਣਾ ਪੈਂਦਾ।
ਹੂੰ, ਭੱਜਣਾ ਪੈਂਦਾ।
ਕਿਉਂ ਆਪਾਂ ਮਾਨਸਿਕ ਰੋਗੀ ਹੋਈਏ ਵੀ ਪੈਸੇ ਦੀ ਕਮੀ ਕਿਉਂ ਆਵੇ?
ਹੂੰ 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 ਹੂੰ।
ਠੀਕ ਆ, ਤਾਂ ਮੈਂ ਕਹਿਣਾ ਵੀ ਕੰਮ ਕਰਨਾ ਪਊਗਾ, ਕੰਮ ਕੀਤੇ ਬਿਨਾ ਕੋਈ ਹੱਲ ਨਹੀਂ। ਜੇ ਆਪਾਂ ਕਹਿੰਦੇ ਨਾ ਫਲਾਨੀ ਸਰਕਾਰ ਕਰ ਦੂ, ਢਿੌਂਕੀ ਸਰਕਾਰ ਕਰ ਦੂ, ਸਰਕਾਰ ਨਹੀਂ ਕੁਛ ਕਰਦੀ ਜਿੰਨਾ ਚਿਰ ਤੁਸੀਂ ਆਪਦੇ ਅੰਦਰੋਂ ਨਹੀਂ ਤਿਆਰ।
ਗੱਲ ਤਾਂ ਇਹ ਵੀ ਹੈ ਨਾ ਵੀ ਸਰਕਾਰਾਂ ਹੁਣ ਕੀ ਹੈ, ਸਰਕਾਰਾਂ ਸਾਨੂੰ ਉਸ ਕਿੱਤੇ 'ਚ ਹੀ ਨਹੀਂ ਲਾ ਰਹੀਆਂ, ਨਾ ਅਸੀਂ ਲੱਗਣ ਨੂੰ ਤਿਆਰ ਹੈ।
ਹਾਂ, ਨਾ ਲੱਗਣ
ਅਸੀਂ ਇੱਕੋ ਹੀ ਗੱਲ ਸਰਕਾਰ ਕੰਨੀ ਤਿਆਰ ਕਰਦੇ ਆਂ ਵੀ ਸਾਨੂੰ ਨੌਕਰੀ ਲਾ ਦੇ।
ਨੌਕਰੀ ਲਾ ਦੇ।
ਉਹ ਪੜ੍ਹ ਤਾਂ ਅਸੀਂ ਦਸ ਦਸ ਬਾਰਾਂ ਬਾਰਾਂ ਲੈਂਦੇ ਹਾਂ ਤੇ ਮਟੀਆਂ ਨੂੰ ਫੇਰ ਵੀ ਪੂਜੀ ਜਾਂਦੇ ਹਾਂ।
ਹਾਂ
ਅਸੀਂ ਸੋਚ ਹੀ ਨਹੀਂ ਰਹੇ ਵੀ ਸਾਡੀ ਸੋਚ ਵਿਗਿਆਨਕ ਹੋਣੀ ਚਾਹੀਦੀ ਹੈ ਯਾਰ। ਇਹਨਾਂ ਚੀਜ਼ਾਂ 'ਚ ਕੀ ਹੈ ਯਾਰ, ਜਿੱਥੇ ਮਟੀਆਂ ਨੂੰ ਪੂਜੀ ਜਾਣਾ, ਐਵੇਂ ਮੱਥੇ ਜੇ ਟੇਕੀ ਜਾਣਾ ਥਾਂ ਥਾਂ ਜੇ, ਉਹ ਗੱਲਾਂ ਸਨੀ ਠੀਕ ਨਹੀਂ। ਪਰ ਉੱਥੇ ਸਾਨੂੰ ਦਿਮਾਗ ਦੀ ਵਰਤੋਂ ਦੀ ਲੋੜ ਹੈ, ਜਿਹੜਾ ਦਿਮਾਗ ਸਾਨੂੰ ਹਰੇਕ ਚੀਜ਼ ਸੋਚਣ ਲਈ ਮਜਬੂਰ ਕਰਦਾ ਹੈ।
ਠੀਕ।
ਜੇ।